ਸਰਦੀਆਂ ਸਟਾਰਟ ਹੋ ਗਈਆਂ ਨੇ ਤੇ ਮੈਂ ਆਪਣੀ ਫਰਮਾਇਸ਼ ਤੇ ਅੱਜ ਆਪਣੇ ਲਈ ਬਣਾ ਰਹੀ ਹਾਂ ਗੋਂਦ ਦੀਆਂ ਪਿੰਨੀਆਂ, ਜੋ ਕਿ ਮੇਰੀਆਂ ਬਹੁਤ ਹੀ ਜ਼ਿਆਦਾ ਫੇਵਰਟ ਨੇ। ਤੇ ਸਰਦੀਆਂ ਸਟਾਰਟ ਹੁੰਦੇ ਨਾ ਸਾਡੇ ਸਰੀਰ 'ਚ ਕਿਤੇ ਨਾ ਕਿਤੇ ਅੰਗ ਵਿੱਚ ਨਾ ਦਰਦ ਹੋਣਾ ਵੀ ਸਟਾਰਟ ਹੋ ਜਾਂਦਾ, ਜਿਵੇਂ ਕਮਰ ਦਰਦ, ਘੁਟਨਿਆਂ 'ਚ ਦਰਦ, ਕਿਤੇ ਨਾ ਕਿਤੇ ਸਾਡੀ ਸਰੀਰ ਦੇ ਵਿੱਚ ਨਾ ਦਰਦ ਹੋਣਾ ਸਟਾਰਟ ਹੋ ਜਾਂਦਾ। ਤੁਸੀਂ ਇਹ ਗੋਂਦ ਦੀਆਂ ਪਿੰਨੀਆਂ ਬਣਾ ਕੇ ਨਾ ਸਟੋਰ ਕਰਕੇ ਰੱਖ ਲਓ ਤੇ ਸਵੇਰੇ ਸ਼ਾਮੀ ਦੋ ਟਾਈਮ ਇੱਕ ਇੱਕ ਪਿੰਨੀ ਤੁਸੀਂ ਦੁੱਧ ਨਾਲ ਖਾ ਲਓ। ਇਹ ਸਾਡੇ ਸਰੀਰ ਦੇ ਕਿਤੇ ਵੀ ਅੰਗ 'ਚ ਦਰਦ ਹੋਏ ਨਾ, ਉਹਨੂੰ ਬਹੁਤ ਹੀ ਜ਼ਿਆਦਾ ਰਾਹਤ ਦਿੰਦੀਆਂ ਨੇ। ਗੋਂਦ ਦੀਆਂ ਪਿੰਨੀਆਂ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਇੱਥੇ ਲੈ ਰਹੇ ਸੀ ਅੱਧੀ ਕੌਲੀ ਬਾਦਾਮ, ਅੱਧੀ ਕੌਲੀ ਕਾਜੂ, ਅਖਰੋਟ, ਇੱਕ ਕੌਲੀ ਮਖਾਣਾ, ਅੱਧੀ ਕੌਲੀ ਸੋਗੀ ਮਤਲਬ ਕਿਸ਼ਮਿਸ਼, ਅੱਧੀ ਕੌਲੀ ਚਾਰ ਮਗਜ਼, ਇੱਕ ਕੌਲੀ ਲੈ ਰਹੀ ਸੀ ਡੈਸੀਕੇਟਿਡ ਕੋਕੋਨਟ, ਨਾਰੀਅਲ ਦਾ ਬੁਰਾਦਾ ਤੇ ਇੱਕ ਕੌਲੀ ਅਸੀਂ ਲਈ ਸੀ ਗੋਂਦ। ਗੋਂਦ ਦੀ ਅਸੀਂ ਜ਼ਿਆਦਾ ਲਈ ਇਹ 'ਚ। ਤੇ ਸਾਰੀਆਂ ਡਰਾਈ ਫਰੂਟ ਨੂੰ ਇੱਥੇ ਮੈਂ ਬਾਰੀਕ ਕੱਟ ਕੇ ਇਸਤੇਮਾਲ ਕਰ ਰਹੀ ਹਾਂ ਤੇ ਮੈਂ ਬਾਰੀਕ ਕੱਟ ਕੇ ਪਹਿਲੇ ਲੈ ਲਏ ਸੀਗੇ। ਇਹ ਪਿੰਨੀਆਂ ਨੂੰ ਅਸੀਂ ਬਣਾਵਾਂਗੇ ਦੇਸੀ ਘਿਓ ਦੇ ਲਈ, ਦੇਸੀ ਘਿਓ ਵਿੱਚ। ਤੇ ਇੱਥੇ ਮੈਂ ਲਿਆ ਮਿਲਕ ਫੂਡ ਦਾ, ਗਾਂ ਦਾ ਲਿਆ ਸੀ ਮਿਲਕ ਫੂਡ ਦੇਸੀ ਘਿਓ। ਇਹ ਘਿਓ ਮੈਂ ਕਾਫੀ ਸਾਲਾਂ ਤੋਂ ਯਹੀ ਘਿਓ ਇਸਤੇਮਾਲ ਕਰ ਰਹੀ ਹਾਂ ਤੇ ਮੈਨੂੰ ਯਹੀ ਘਿਓ ਜ਼ਿਆਦਾ ਪਸੰਦ ਹੈ। ਬਾਕੀ ਤੁਸੀਂ ਜਿਹੜਾ ਘਿਓ ਇਸਤੇਮਾਲ ਕਰਦੇ, ਤੁਸੀਂ ਵਹੀ ਦੇਸੀ ਘਿਓ ਲੈ ਸਕਦੇ ਹੋ। ਹੁਣ ਗੈਸ ਰੱਖਿਆ ਕੜਾਹੀ, ਕੜਾਹੀ ਵਿੱਚ ਐਡ ਕੀਤਾ ਅਸੀਂ 2 ਚਮਚ ਭਰ ਕੇ ਦੇਸੀ ਘਿਓ। ਜਦੋਂ ਦੇਸੀ ਘਿਓ ਮੈਲਟ ਹੋ ਜਾਏਗਾ, ਸਭ ਤੋਂ ਪਹਿਲੇ ਅਸੀਂ ਇੱਥੇ ਗੋਂਦ ਨੂੰ ਫਰਾਈ ਕਰਾਂਗੇ। ਅਸੀਂ ਗੋਂਦ ਐਡ ਕਰਤਾ ਸੀ ਤੇ ਗੋਂਦ ਨੂੰ ਹੀ ਨਾ 2 ਤੋਂ 3 ਮਿੰਟ ਤੱਕ ਮੀਡੀਅਮ ਗੈਸ ਰੱਖ ਕੇ ਇਸ ਨੂੰ ਅਸੀਂ ਇੱਥੇ ਫਰਾਈ ਕਰਾਂਗੇ, ਰੋਸਟ ਕਰਾਂਗੇ। ਉਦੋਂ ਤੱਕ ਰੋਸਟ ਕਰਾਂਗੇ ਜਦੋਂ ਤੱਕ ਇਹ ਦਾਣਾ ਨਾ ਫੁੱਲ ਜਾਏਗਾ। ਤੁਸੀਂ ਦੇਖਿਆ ਹੈਗਾ ਸਟਾਰਟਿੰਗ ਛੋਟਾ ਦਾਣਾ ਸੀ ਤੇ ਜਦੋਂ ਅਸੀਂ ਰੋਸਟ ਕਰ ਰਹੇ ਸੀ ਨਾ, ਇਹ ਦਾਣਾ ਕਾਫੀ ਵੱਡਾ ਹੋ ਗਿਆ ਸੀ। ਤੇ ਤੁਸੀਂ ਇਹਨੂੰ ਤਸੱਲੀ ਦੇ ਨਾਲ 2 ਤੋਂ 3 ਮਿੰਟ ਤੱਕ ਆਰਾਮ ਨਾਲ ਇਹਨੂੰ ਰੋਸਟ ਕਰਨਾ, ਨਹੀਂ ਤੇ ਜੇ ਉਹ ਕੀ ਹੋਏਗਾ, ਜੇ ਕੱਚਾ ਰਹਿ ਗਿਆ ਨਾ, ਪਿੰਨੀਆਂ ਖਾਂਦੇ ਸਮੇਂ ਇਹ ਤੁਹਾਡੀ ਦੰਦਾਂ 'ਚ ਨਾ ਚਿਪਕੇਗਾ, ਫਿਰ ਉਹ ਮਜ਼ਾ ਨਹੀਂ ਆਏਗਾ। ਇਸ ਲਈ ਮੈਂ ਇਹਨੂੰ 3 ਕੁ ਮਿੰਟ ਤੱਕ ਇੱਥੇ ਰੋਸਟ ਕਰ ਲਿਆ ਸੀ। ਹੁਣ ਅਸੀਂ ਇਹਨੂੰ ਇੱਕ ਪਰਾਤ ਦੇ ਵਿੱਚ ਸਾਰੇ ਗੋਂਦ ਨੂੰ ਨਿਕਾਲ ਦਿੱਤਾ ਸੀ। ਉਸੇ ਕੜਾਹੀ ਥੋੜ੍ਹਾ ਜਿਹਾ ਘਿਓ ਪਿਆ ਸੀ, ਉਹਦੇ 'ਚ ਮੈਂ ਐਡ ਕਰਤਾ ਇੱਕ ਕੌਲੀ ਮਖਾਣਾ। ਮਖਾਣੇ ਨੂੰ ਅਸੀਂ 2 ਮਿੰਟ ਤੱਕ ਇੱਥੇ ਅਸੀਂ ਰੋਸਟ ਕਰ ਲਾਂਗੇ। ਉਦੋਂ ਤੱਕ ਰੋਸਟ ਕਰਾਂਗੇ ਜਦੋਂ ਤੱਕ ਕਿ ਮਖਾਣਾ ਹਲਕਾ ਜਿਹਾ ਤੇ ਕ੍ਰਿਸਪ ਹੋ ਜਾਏਗਾ। ਤੇ ਕ੍ਰਿਸਪ ਕਿੱਦਾਂ ਸਾਨੂੰ ਪਤਾ ਲੱਗੇਗਾ? ਅਸੀਂ ਇਸ ਤਰੀਕੇ ਨਾਲ ਇੱਕ ਦਾਣਾ ਲੈ ਕੇ ਨਾ ਤੋੜ ਕੇ ਚੈੱਕ ਕਰ ਲਾਂਗੇ। ਤੇ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਨਾਲ ਤੇ ਮਖਾਣਾ ਸਾਡਾ ਕ੍ਰਿਸਪ ਹੋ ਗਿਆ ਸੀਗਾ। ਮਖਾਣੇ ਨੂੰ ਵੀ ਅਸੀਂ ਉਸੇ ਪਰਾਤ ਦੇ ਵਿੱਚ ਗੋਂਦ ਦੇ ਨਾਲ ਹੀ ਕੱਢ ਦਾਂਗੇ। ਹੁਣ ਇਸੇ ਕੜਾਹੀ ਵਿੱਚ ਅਸੀਂ ਐਡ ਕਰਾਂਗੇ 1 ਚਮਚ ਦੇਸੀ ਘਿਓ। ਦੇਸੀ ਘਿਓ ਜਦ ਮੈਲਟ ਹੋ ਜਾਏਗਾ, ਫਿਰ ਅਸੀਂ ਐਡ ਕਰ ਦਾਂਗੇ ਬਾਦਾਮ। ਤੇ ਬਾਦਾਮ ਨੂੰ ਅਸੀਂ 1 ਮਿੰਟ ਤੱਕ ਇੱਥੇ ਰੋਸਟ ਕਰਾਂਗੇ। ਤੇ ਮੈਂ ਸਾਰੇ ਡਰਾਈ ਫਰੂਟ ਨਾ ਬਾਰੀਕ ਕੱਟ ਕੇ ਲੈ ਰਹੀ ਹਾਂ। ਅਗਰ ਤੁਸੀਂ ਇਸ ਤਰੀਕੇ ਨਾਲ ਨਹੀਂ ਖਾਣਾ ਪਸੰਦ ਕਰਦੇ, ਫਿਰ ਤੁਸੀਂ ਇਹਨੂੰ ਨਾ ਮਿਕਸੀ 'ਚ ਗ੍ਰਾਈਂਡ ਵੀ ਕਰ ਸਕਦੇ ਹੋ। 1 ਮਿੰਟ ਹੋ ਗਿਆ ਸੀ, ਇਹ 'ਚ ਐਡ ਕਰਤਾ ਅਸੀਂ ਹੁਣ ਕਾਜੂ। ਕਾਜੂ ਅਸੀਂ ਇਸ ਲਈ ਬਾਅਦ ਵਿੱਚ ਐਡ ਕੀਤੇ ਕਿਉਂਕਿ ਬਦਾਮ ਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ ਤੇ ਕਾਜੂ ਥੋੜ੍ਹਾ ਘੱਟ ਟਾਈਮ ਲੱਗਦਾ। ਹੁਣ ਅਸੀਂ ਲਾਸਟ ਵਿੱਚ ਐਡ ਕਰ ਦਾਂਗੇ ਇਹ 'ਚ ਅਖਰੋਟ। ਹੁਣ ਤਿੰਨੋਂ ਚੀਜ਼ਾਂ ਨੂੰ 30 ਸੈਕਿੰਡ ਲਈ ਹੋਰ ਇੱਥੇ ਰੋਸਟ ਕਰ ਲਿਆ ਸੀਗਾ। ਇਹ ਰੋਸਟ ਹੋ ਗਏ ਸੀ। ਅਸੀਂ ਬਦਾਮ ਨੂੰ ਨਾ ਉਸੇ ਪਰਾਤ ਵਿੱਚ ਨਿਕਾਲਤਾ ਜਿਹਦੇ 'ਚ ਅਸੀਂ ਮਖਾਣਾ ਤੇ ਗੋਂਦ ਨਿਕਾਲੇ ਸੀਗੇ। ਹੁਣ ਕੜਾਹੀ 'ਚ ਚਮਚ ਐਡ ਕੀਤਾ ਦੇਸੀ ਘਿਓ ਦਾ, 'ਚ ਅਸੀਂ ਲਾਸਟ 'ਚ ਐਡ ਕਰਾਂਗੇ ਕਿਸ਼ਮਿਸ਼। ਕਿਸ਼ਮਿਸ਼ ਨਾ ਬਹੁਤ ਹੀ ਜਲਦੀ ਨਾ ਫਰਾਈ ਹੋ ਜਾਂਦੀ ਹੈ। ਨਾਲ ਹੀ ਐਡ ਕਰਤਾ ਡੈਸੀਕੇਟਿਡ ਕੋਕੋਨਟ। ਤੇ ਦੋਨਾਂ ਚੀਜ਼ਾਂ ਨੂੰ ਹੀ ਮੀਡੀਅਮ ਗੈਸ ਰੱਖ ਕੇ ਇੱਥੇ ਅਸੀਂ ਇਹਨੂੰ ਰੋਸਟ ਕਰ ਲਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਚਾਰ ਮਗਜ਼।
ਹੁਣ ਤਿੰਨੋਂ ਚੀਜ਼ਾਂ ਨੂੰ ਇੱਥੇ ਅਸੀਂ ਹੋਰ 30 ਸੈਕਿੰਡ ਲਈ ਇੱਥੇ ਰੋਸਟ ਕਰ ਲਾਂਗੇ। ਜ਼ਿਆਦਾ ਇਹਨੂੰ ਰੋਸਟ ਨਹੀਂ ਕਰਾਂਗੇ, ਨਹੀਂ ਤੇ ਕਿਸ਼ਮਿਸ਼ ਨਾ ਕਾਲੀ ਪੈਣੀ ਸਟਾਰਟ ਹੋ ਜਾਏਗੀ। ਜਦੋਂ ਇਸ ਤਰੀਕੇ ਨਾਲ ਚਟਕਣ ਲੱਗਣਗੇ ਨਾ ਸਾਡੇ ਬੀਜ, ਇਹਦਾ ਮਤਲਬ ਤਿੰਨੋਂ ਚੀਜ਼ਾਂ ਇੱਥੇ ਰੋਸਟ ਹੋ ਗਈਆਂ ਨੇ। ਹੁਣ ਕਲਰ ਵੀ ਚੇਂਜ ਹੋ ਗਿਆ ਸੀ, ਤੁਸੀਂ ਦੇਖ ਸਕਦੇ ਹੋ। ਤੇ ਗੈਸ ਨੂੰ ਅਸੀਂ ਕਰਤਾ ਸੀਗਾ ਬੰਦ ਤੇ ਇਹਨੂੰ ਵੀ ਉਸੇ ਪਰਾਤ ਵਿੱਚ ਅਸੀਂ ਨਿਕਾਲ ਦਾਂਗੇ, ਜਿਹ 'ਚ ਬਾਕੀ ਡਰਾਈ ਫਰੂਟ ਅਸੀਂ ਨਿਕਾਲਿਆ ਸੀਗਾ। ਅਸੀਂ ਤੇ ਸਾਰੇ ਡਰਾਈ ਫਰੂਟ ਨਾਲ ਇੱਥੇ ਅਸੀਂ ਰੋਸਟ ਕਰ ਲਿਆ ਸੀਗਾ। ਹੁਣ ਅਸੀਂ ਕੀ ਕਰਾਂਗੇ, ਕੋਈ ਵੀ ਕੌਲੀ ਜਾਂ ਤੁਸੀਂ ਗਿਲਾਸ ਲੈ ਲੈਣਾ, ਤੇ ਉਹਦਾ ਜਿਹੜਾ ਪਿਛਲਾ ਸਾਈਡ ਹੁੰਦਾ, ਮਤਲਬ ਤੱਲਾ ਹੁੰਦਾ ਉਹਦਾ ਪਿਛਲੇ ਵਾਲਾ, ਉਹਦੇ ਨਾਲ ਅਸੀਂ ਇਸ ਤਰੀਕੇ ਨਾਲ ਨਾ ਅਖਰੋਟ ਤੇ ਉਹਨੂੰ ਮਖਾਣੇ ਨੂੰ ਨਾ ਅਸੀਂ ਇਸ ਤਰੀਕੇ ਨਾਲ ਕ੍ਰਸ਼ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ 'ਚ ਵੀ ਗ੍ਰਾਈਂਡ ਕਰ ਸਕਦੇ ਹੋ, ਬਟ ਮੈਂ ਇਸੇ ਤਰੀਕੇ ਨਾਲ ਇਹਨੂੰ ਕ੍ਰਸ਼ ਕਰ ਲਿਆ ਸੀ। ਤੇ ਬਾਕੀ ਡਰਾਈ ਫਰੂਟ ਨੂੰ ਮੈਂ ਇੱਥੇ ਕੱਟ ਕੇ ਲਿਆ ਸੀਗਾ। ਸਾਰੇ ਡਰਾਈ ਫਰੂਟ ਨੂੰ ਚੰਗੀ ਤਰ੍ਹਾਂ ਇੱਥੇ ਮਿਕਸ ਕਰ ਲਾਂਗੇ ਤੇ ਡਰਾਈ ਫਰੂਟ ਨੂੰ ਰੱਖ ਦਾਂਗੇ ਸਾਈਡ ਤੇ। ਤੁਸੀਂ ਡਰਾਈ ਫਰੂਟ ਜੇ ਤੁਹਾਨੂੰ ਨਹੀਂ ਪਸੰਦ, ਤੁਸੀਂ ਸਕਿਪ ਕਰ ਸਕਦੇ ਹੋ, ਜੋ ਤੁਹਾਨੂੰ ਜ਼ਿਆਦਾ ਪਸੰਦ, ਤੁਸੀਂ ਜ਼ਿਆਦਾ ਐਡ ਕਰ ਸਕਦੇ ਹੋ। ਡਰਾਈ ਫਰੂਟ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਕੜਾਹੀ 'ਚ ਐਡ ਕੀਤਾ 2 ਚਮਚ ਭਰ ਕੇ ਦੇਸੀ ਘਿਓ। ਦੇਸੀ ਘਿਓ ਮੈਲਟ ਹੋਣ ਤੇ ਇੱਕ ਕੌਲੀ ਅਸੀਂ ਐਡ ਕਰਤਾ ਸੀ ਆਟਾ, ਇਹ ਗੇਹੂੰ ਦਾ ਆਟਾ। ਉਹਨੂੰ ਅਸੀਂ ਐਡ ਕਰਕੇ ਆਟੇ ਨੂੰ ਇੱਥੇ ਅਸੀਂ ਭੁੰਨਾਂਗੇ। ਤੇ ਆਟੇ ਨੂੰ ਭੁੰਨਣ ਲੱਗਿਆ ਨਾ ਸਾਨੂੰ ਉੱਥੇ 15 ਤੋਂ 20 ਮਿੰਟ ਆਰਾਮ ਨਾਲ ਲੱਗ ਜਾਣਗੇ। ਅਸੀਂ ਮੀਡੀਅਮ ਗੈਸ ਤੇ ਰੱਖ ਕੇ ਇੱਥੇ ਆਟੇ ਨੂੰ ਭੁੰਨ ਕੇ ਤਿਆਰ ਕਰਨਾ, ਤੁਸੀਂ ਹਾਈ ਫਲੇਮ ਤੇ ਬਿਲਕੁਲ ਨਾ ਭੁੰਨਣਾ। ਤੇ ਆਟੇ ਨੂੰ ਭੁੰਨਣ ਲੱਗੇ ਇੱਕ ਚੀਜ਼ ਦਾ ਧਿਆਨ ਰੱਖਣਾ, ਜੋ ਘਿਓ ਅਸੀਂ ਐਡ ਕਰਾਂਗੇ ਨਾ, ਉਹਨੂੰ ਅਸੀਂ ਇੱਕ ਵਾਰ 'ਚ ਸਾਰਾ ਘਿਓ ਐਡ ਨਹੀਂ ਕਰਾਂਗੇ, ਅਸੀਂ 2-2 ਚਮਚ ਕਰਕੇ ਨਾ ਘਿਓ ਐਡ ਕਰਾਂਗੇ। ਹੁਣ ਮੈਂ ਦੁਬਾਰਾ ਫਿਰ 2 ਚਮਚ ਹੋਰ ਐਡ ਕਰਤੇ ਸੀ ਦੇਸੀ ਘਿਓ ਦੇ। ਤੇ ਤਸੱਲੀ ਨਾਲ ਅਸੀਂ ਇੱਥੇ ਆਟੇ ਨੂੰ ਭੁੰਨ ਕੇ ਤਿਆਰ ਕਰਾਂਗੇ। ਉਹ ਤੁਸੀਂ ਦੇਖ ਰਹੇ ਹੋਗੇ ਆਟਾ ਇੱਥੇ ਨਾ ਹਲਕਾ ਜਿਹਾ ਕਲਰ ਵੀ ਚੇਂਜ ਹੋਣਾ ਸਟਾਰਟ ਹੋ ਗਿਆ ਸੀ। ਇਹਦੇ ਵਿੱਚ ਮੈਂ ਹੋਰ ਐਡ ਕਰ ਦਾਂਗੀ 2 ਚਮਚ ਦੇਸੀ ਘਿਓ ਦੇ। ਤੇ ਮੈਂ 2-2 ਚਮਚ ਕਰਕੇ ਦੇਸੀ ਘਿਓ ਦੇ ਵਿੱਚ ਐਡ ਕਰ ਰਹੀ ਹਾਂ। ਹੁਣ ਤੁਸੀਂ ਹੌਲੀ ਹੌਲੀ ਕਰਕੇ ਦੇਖੋਗੇ ਨਾ ਤੇ ਆਟੇ ਦਾ ਨਾ ਕਲਰ ਚੇਂਜ ਹੋਣਾ ਸਟਾਰਟ ਹੋ ਜਾਏਗਾ ਤੇ ਆਟੇ 'ਚ ਨਾ ਖੁਸ਼ਬੂ ਵੀ ਆਣੀ ਸਟਾਰਟ ਹੋ ਜਾਏਗੀ। ਤੁਹਾਨੂੰ ਪਤਾ ਲੱਗ ਜਾਏਗਾ ਕਿ ਹਾਂ ਵੀ ਆਟਾ ਇੱਥੇ ਭੁੰਨ ਗਿਆ ਸਾਡਾ। ਤੇ ਆਟੇ ਭੁੰਨਣ 'ਚ ਥੋੜ੍ਹਾ ਜ਼ਿਆਦਾ ਟਾਈਮ ਸਾਨੂੰ ਲੱਗਦਾ। ਤੁਸੀਂ ਦੇਖ ਰਹੇ ਹੋ ਕਿ ਆਟੇ ਦਾ ਕਲਰ ਵੀ ਚੇਂਜ ਹੋ ਗਿਆ ਸੀ ਤੇ ਮੈਨੂੰ ਖੁਸ਼ਬੂ ਵੀ ਆਣੀ ਸਟਾਰਟ ਹੋ ਗਈ ਸੀ, ਮਤਲਬ ਕਿ ਮੇਰੇ ਪੂਰੇ ਘਰ 'ਚ ਫੈਲ ਗਈ ਸੀ ਖੁਸ਼ਬੂ। ਤੇ ਆਟਾ ਬਹੁਤ ਵਧੀਆ ਤਰੀਕੇ ਨਾਲ ਸਾਡਾ ਭੁੰਨ ਗਿਆ ਸੀ। ਹੁਣ ਅਸੀਂ ਲਾਸਟ ਵਿੱਚ ਇਹਦੇ ਵਿੱਚ ਐਡ ਕਰ ਦਾਂਗੇ ਇੱਕ ਵੱਡਾ ਚਮਚ ਭਰ ਕੇ ਖਸਖਾਸ ਦਾ, ਮਤਲਬ ਕਿ ਖਸਖਸ ਦਾ। ਤੇ ਉਹਨੂੰ ਲਾਸਟ ਵਿੱਚ ਅਸੀਂ ਐਡ ਕਰਾਂਗੇ। ਉਹਨੂੰ ਇਸੇ ਤਰੀਕੇ ਨਾਲ ਹਲਕਾ ਅਸੀਂ ਇਹਦੇ ਵਿੱਚ ਹੀ ਇਹਨੂੰ 30 ਸੈਕਿੰਡ ਲਈ ਭੁੰਨ ਲਵਾਂਗੇ। ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਸੀਗਾ। ਹੁਣ ਆਟਾ ਸਾਡਾ ਵਧੀਆ ਭੁੰਨ ਗਿਆ ਸੀ। ਹੁਣ ਗੈਸ ਦੀ ਫਲੇਮ ਨੂੰ ਅਸੀਂ ਕਰ ਦਾਂਗੇ ਬੰਦ। ਇਹਨੂੰ ਅਸੀਂ ਜ਼ਿਆਦਾ ਨਹੀਂ ਭੁੰਨਾਂਗੇ ਹੁਣ, ਨਹੀਂ ਤੇ ਫਿਰ ਇਹ ਕਾਲਾ ਹੋ ਜਾਏਗਾ, ਇਹ 'ਚ ਸਮੈਲ ਆਣੀ ਸਟਾਰਟ ਹੋ ਜਾਏਗੀ। ਅਸੀਂ ਇਹਨੂੰ ਗੈਸ ਨੂੰ ਬੰਦ ਕਰਤਾ ਸੀ ਤੇ ਇਹਨੂੰ ਅਸੀਂ ਨੀਚੇ ਉਤਾਰ ਲਿਆ ਸੀ ਗੈਸ ਤੋਂ। ਤੇ ਹੁਣ ਅਸੀਂ ਜੋ ਡਰਾਈ ਫਰੂਟ ਰੋਸਟ ਕਰਕੇ ਰੱਖੇ ਸੀ ਨਾ, ਉਹ ਸਾਰੇ ਡਰਾਈ ਫਰੂਟ ਨੂੰ ਨਾ ਅਸੀਂ ਆਟੇ ਦੇ ਵਿੱਚ ਐਡ ਕਰ ਦਾਂਗੇ। ਸਾਰੇ ਡਰਾਈ ਫਰੂਟ ਨੂੰ ਮੈਂ ਐਡ ਕਰਤਾ ਸੀ ਆਟੇ ਦੇ ਵਿੱਚ। ਮੈਂ ਸਾਰੇ ਡਰਾਈ ਫਰੂਟ ਨੂੰ ਨਾ ਕੱਟ ਕੇ ਲਿਆ, ਜ਼ਰੂਰੀ ਨਹੀਂ ਤੁਸੀਂ ਵੀ ਕੱਟ ਕੇ ਲੈਣਾ। ਅਗਰ ਤੁਹਾਨੂੰ ਇਸ ਤਰੀਕੇ ਨਹੀਂ ਪਸੰਦ ਨਾ, ਫਿਰ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਵੀ ਲੈ ਸਕਦੇ ਹੋ। ਤੇ ਇੱਕ ਚਮਚ ਐਡ ਕੀਤੀ ਸੀ ਸੌਂਠ ਦਾ। ਸੌਂਠ ਸਾਨੂੰ ਪਿੰਨੀਆਂ ਵਿੱਚ ਜ਼ਰੂਰ ਐਡ ਕਰਨਾ ਚਾਹੀਦਾ। ਤੇ ਨਾਲ ਅਸੀਂ ਇੱਕ ਕੌਲੀ ਐਡ ਕਰਤਾ ਸੀ ਇਹ 'ਚ ਸ਼ੱਕਰ। ਇੱਥੇ ਮੈਂ ਗੁੜ ਦੀ ਸ਼ੱਕਰ ਦਾ ਇਸਤੇਮਾਲ ਕਰ ਰਹੀ ਹਾਂ। ਤੁਸੀਂ ਅਗਰ ਚੀਨੀ ਪਾਣਾ ਚਾਹੁੰਦੇ, ਫਿਰ ਤੁਸੀਂ ਚੀਨੀ ਨੂੰ ਨਾ ਗ੍ਰਾਈਂਡ ਕਰਕੇ ਮਿਕਸੀ 'ਚ ਗ੍ਰਾਈਂਡ ਕਰ ਲੈਣਾ, ਫਿਰ ਤੁਸੀਂ ਚੀਨੀ ਨੂੰ ਐਡ ਕਰਨਾ। ਇੱਥੇ ਮੈਂ ਗੁੜ ਦੀ ਸ਼ੱਕਰ ਐਡ ਕੀਤੀ ਸੀ। ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰ ਲਾਂਗੇ। ਇਹ ਲੋ ਜੀ ਸਾਡੀ, ਤੁਸੀਂ ਚਾਹੋ ਤੇ ਇਸ ਤਰੀਕੇ ਨਾਲ ਪੰਜੀਰੀ ਖਾਣਾ ਚਾਹੁੰਦੇ, ਫਿਰ ਤੁਹਾਡੀ ਇਹ ਪੰਜੀਰੀ ਬਣ ਕੇ ਤਿਆਰ ਹੈ। ਬਟ ਮੈਂ ਇਹਦੀ ਪਿੰਨੀਆਂ ਬਣਾ ਕੇ ਤਿਆਰ ਕਰਾਂਗੀ। ਹਾਲੇ ਤੁਹਾਨੂੰ ਇੱਦਾਂ ਲੱਗ ਰਿਹਾ ਹੈਗਾ ਇਹ ਤਾਂ ਬਹੁਤ ਸੁੱਕਾ ਸੁੱਕਾ ਡਰਾਈ ਆ, ਇਹ ਪਿੰਨੀਆਂ ਕਿੱਦਾਂ ਬੰਨੀਆਂ ਜਾਣਗੀਆਂ, ਬਟ ਕੋਈ ਗੱਲ ਨਹੀਂ, ਪਿੰਨੀਆਂ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹਦੀ ਪਿੰਨੀਆਂ ਬੰਨ੍ਹ ਕੇ ਤਿਆਰ ਕਰਾਂਗੇ, ਤੁਸੀਂ ਦੇਖਣਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ। ਹਾਲੇ ਇਹ ਬਹੁਤ ਜ਼ਿਆਦਾ ਗਰਮ ਹੈ। ਜਦੋਂ ਹਲਕਾ ਜਿਹਾ ਕੋਸਾ ਹੋਏ ਨਾ, ਤੁਸੀਂ ਹੱਥ ਆਰਾਮ ਨਾਲ ਲਗਾ ਸਕਦੇ ਹੋ, ਫਿਰ ਤੁਸੀਂ ਇਹਦੀ ਪਿੰਨੀਆਂ ਬੰਨ੍ਹਣੀਆਂ ਸਟਾਰਟ ਕਰ ਲੈਣਾ। ਤੇ ਹਾਲੇ ਇਹ ਬਹੁਤ ਜ਼ਿਆਦਾ ਗਰਮ ਸੀ, ਮੈਂ ਗਰਮ ਗਰਮ 'ਚ ਹੀ ਪਿੰਨੀਆਂ ਬੰਨ੍ਹਣੀਆਂ ਸਟਾਰਟ ਕਰਤੀਆਂ ਸੀਗੀਆਂ। ਔਰ ਤੁਸੀਂ ਦੇਖ ਸਕਦੇ ਕਿੰਨੇ ਆਰਾਮ ਨਾਲ, ਕਿੰਨੇ ਵਧੀਆ ਤਰੀਕੇ ਨਾਲ ਇਹ ਪਿੰਨੀਆਂ ਸਾਡੀਆਂ ਬਣ ਰਹੀਆਂ ਸੀਗੀਆਂ। ਇਹ ਦੇਖੋ ਕਿੰਨੀ ਗੋਲ ਗੋਲ ਪਰਫੈਕਟ ਅਸੀਂ ਪਿੰਨੀਆਂ ਤੇ ਬੰਨ੍ਹ ਰਹੇ ਹਾਂ। ਨਾਲ ਦੇ ਨਾਲ ਅਸੀਂ ਇੱਕ ਪਰਾਤ ਦੇ ਵਿੱਚ ਰੱਖਦੇ ਜਾਵਾਂਗੇ। ਜੇ ਤੁਹਾਨੂੰ ਲੱਗੇ ਨਾ ਤੁਹਾਡੀ ਪਿੰਨੀਆਂ ਨਹੀਂ ਬੰਨ੍ਹੀਆਂ ਜਾ ਰਹੀਆਂ, ਦਿੱਕਤ ਆ ਰਹੀ ਤੁਹਾਨੂੰ, ਫਿਰ ਤੁਸੀਂ ਕੀ ਕਰਨਾ, 2-4 ਚਮਚ ਦੇਸੀ ਘਿਓ ਨੂੰ ਨਾ ਮੈਲਟ ਕਰ ਲੈਣਾ ਤੇ ਫਿਰ ਤੁਸੀਂ ਉਹਨੂੰ ਦੇਸੀ ਘਿਓ ਨੂੰ ਨਾ ਇਹਦੇ ਵਿੱਚ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਫਿਰ ਤੁਸੀਂ ਇਹਦੀ ਪਿੰਨੀਆਂ ਬੰਨ੍ਹਣੀਆਂ ਸਟਾਰਟ ਕਰ ਲੈਣਾ। ਬਟ ਮੇਰਾ ਇਹ ਘਿਓ ਪਰਫੈਕਟ ਸੀਗਾ ਤੇ ਮੈਂ ਸਟਾਰਟਿੰਗ 'ਚ ਜਿੰਨਾ ਘਿਓ ਐਡ ਕਰਨਾ, ਮੈਂ ਸਟਾਰਟਿੰਗ 'ਚ ਐਡ ਕੀਤਾ ਸੀ, ਮੈਂ ਲਾਸਟ ਵਿੱਚ ਕੋਈ ਵੀ ਘਿਓ ਇਹ 'ਚ ਐਡ ਨਹੀਂ ਕੀਤਾ। ਤੁਸੀਂ ਪਿੰਨੀਆਂ ਛੋਟੀਆਂ ਜਾਂ ਵੱਡੀਆਂ ਕਿਸ ਤਰ੍ਹਾਂ ਦੀ ਚਾਹੁੰਦੇ ਹੋ, ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ। ਮੈਂ ਥੋੜ੍ਹਾ ਛੋਟੇ ਹੀ ਸਾਈਜ਼ ਦੇ ਵਿੱਚ ਇੱਥੇ ਪਿੰਨੀਆਂ ਬਣਾ ਕੇ ਤਿਆਰ ਕਰ ਰਹੀ ਹਾਂ। ਔਰ ਤੁਸੀਂ ਦੇਖ ਸਕਦੇ ਹੋ ਡਰਾਈ ਫਰੂਟ ਨਾ ਸਾਨੂੰ ਸਾਰਾ ਨਜ਼ਰ ਆ ਰਿਹਾ, ਖਾਂਦੇ ਸਮੇਂ ਬਹੁਤ ਹੀ ਵਧੀਆ ਲੱਗਦਾ, ਜਦੋਂ ਮੂੰਹ ਵਿੱਚ ਆਉਂਦਾ ਨਾ ਬਹੁਤ ਜ਼ਿਆਦਾ ਟੇਸਟੀ ਲੱਗਦਾ। ਇੱਥੇ ਮੈਂ ਸਾਰੀਆਂ ਪਿੰਨੀਆਂ ਬਣਾ ਲਈਆਂ ਸੀ, ਤੁਸੀਂ ਦੇਖ ਸਕਦੇ ਹੋ। ਲੋ ਜੀ, ਸਾਡੀ ਇੱਥੇ ਗੋਂਦ ਦੀਆਂ ਪਿੰਨੀਆਂ ਬਣ ਕੇ ਤਿਆਰ ਏ। ਤੁਸੀਂ ਇਹਨੂੰ ਸਵੇਰੇ ਸ਼ਾਮੀ ਇੱਕ ਇੱਕ ਦੋ ਟਾਈਮ ਲਓ, ਬਹੁਤ ਹੀ ਸਾਡੇ ਸਰੀਰ ਨੂੰ ਇਹ ਰਾਹਤ ਦਿੰਦੀਆਂ। ਮੈਂ ਤੁਹਾਨੂੰ ਇੱਕ ਤੋੜ ਕੇ ਚੈੱਕ ਕਰਾਣੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸੌਫਟ ਬਣ ਕੇ ਤਿਆਰ ਹੋਈਆਂ ਨੇ, ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੋਈਆਂ ਸੀਗੀਆਂ। ਮੈਂ ਇਹਦੇ ਵਿੱਚ ਗੁੜ ਦੀ ਸ਼ੱਕਰ ਐਡ ਕੀਤੀ, ਤੁਸੀਂ ਚੀਨੀ ਵੀ ਐਡ ਕਰ ਸਕਦੇ ਹੋ, ਗੁੜ ਨੂੰ ਵੀ ਮੈਲਟ ਕਰਕੇ ਐਡ ਕਰ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ। ਜੋ ਨਿਊ ਮੋਮ ਹੈ ਨਾ, ਨਿਊ ਮੋਮ ਦੇ ਲਈ ਇਹ ਬਹੁਤ ਹੀ ਜ਼ਿਆਦਾ ਬੈਸਟ ਨੇ।